ਆ ਮੇਰਾ ਪੁੱਤ ਦੇਖ ਕੇ ਮੇਰੀ ਛਾਤੀ ਫਟ ਰਹੀ। ਮੈਂ ਪੁੱਤ ਮੈਂ ਤਾਂ ਦੇਖਿਆ ਨਹੀਂ ਜਾਂਦਾ। ਇਹ ਸਾਰੀ ਗੱਲ ਨਾ ਪੁਲਿਸ ਵਾਲਿਆਂ ਨੇ ਦਬਾਤੀ, ਉਹਦੇ ਹੱਕ 'ਚ ਕੀਤੀ ਆ ਸਾਰੀ ਗੱਲ।
ਬੱਚਾ ਮੇਰਾ ਉਹਦੇ ਢੋਈ ਦੇ ਉੱਤੇ ਉਹ ਟੰਗਿਆ ਸੀਗਾ ਬੈਗ ਕਿੱਟ, ਤੇ ਇੰਨਾ ਮਤਲਬ ਬੁਰੀ ਇਹਨਾਂ ਨੇ ਉਹਨੂੰ ਟੀਕੇ, ਕੋਈ ਗੋਲੀਆਂ, ਕੋਈ ਪਤਾ ਕੁਛ ਨਹੀਂ, ਟੀਕਿਆਂ ਦੇ ਨਿਸ਼ਾਨ ਉਹਦੇ ਇੱਥੇ ਸੀਗੇ ਸੱਜੇ ਹੱਥ 'ਚ।
ਪੁਲਿਸ ਨੇ ਜੀ ਦੋ ਕੁ ਦਿਨ ਉਹਨੂੰ ਕਸਟਡੀ ਦੇ ਵਿੱਚ ਉਹਨਾਂ ਦੋਹਾਂ ਮੁਲਜ਼ਮਾਂ ਨੂੰ ਰੱਖਿਆ ਜੀ, ਬੇਅੰਤ ਸਿੰਘ ਤੇ ਗੁਰਚਰਨ ਸਿੰਘ। ਜਿਹੜਾ ਗੁਰਚਰਨ ਸਿੰਘ ਆ, ਉਹ ਉਹਦੇ ਪਿਤਾ ਜੀ ਵਿਜੀਲੈਂਸ ਦੇ ਵਿੱਚ ਏਐਸਆਈ ਰਿਟਾਇਰ ਹੋਏ ਨੇ ਜੀ। ਤੇ ਦੋ ਕੁ ਦਿਨ ਕਾਰ ਦੋ ਕੁ ਦਿਨ ਕਸਟਡੀ ਦੇ ਵਿੱਚ ਰੱਖਣ ਤੋਂ ਬਾਅਦ ਉਹਨਾਂ ਨੂੰ ਮੁੰਡਿਆਂ ਨੂੰ ਛੱਡ ਦਿੱਤਾ ਗਿਆ। ਕਾਰਵਾਈ ਤਾਂ ਉਹਨਾਂ ਨੇ ਕੋਈ ਕੀਤੀ ਨਹੀਂ ਇਹਦੇ ਉੱਤੇ ਹਾਲੇ, ਪਰ ਆਪਦੇ ਆਪਦੇ ਵੱਲੋਂ ਹੀ ਇਹਨਾਂ ਨੇ ਇਸ ਡੀਡੀਆਰ ਦੇ ਵਿੱਚ ਇਹ ਚੀਜ਼ਾਂ ਮੈਂਸ਼ਨ ਕਰ ਦਿੱਤੀਆਂ ਕਿ ਮੁੰਡੇ ਦੀ ਗਰਮੀ ਕਰਕੇ ਹਾਰਟ ਅਟੈਕ ਨਾਲ ਮੌਤ ਹੋ ਗਈ। ਪੁਲਿਸ ਇਹ ਕਹਿ ਰਹੀ ਸੀ ਜੀ, ਇਹ ਜਿਹੜੇ ਕਸਟਡੀ ਦੇ ਵਿੱਚ ਦੋ ਮੁੰਡੇ ਮੁਲਜ਼ਮ ਲਏ ਨੇ, ਇਹ ਆਪ ਮੰਨ ਰਹੇ ਨੇ ਵੀ ਅਸੀਂ ਮੋਹਣੇ ਨੂੰ ਅਸੀਂ ਦੋਹਾਂ ਨੇ ਅਸੀਂ ਸੰਪਰਕ ਦੇ ਵਿੱਚ ਲਿਆ, ਅਸੀਂ ਤਿੰਨ ਜਣੇ ਹੀ ਸੀਗੇ ਤੇ ਅਸੀਂ ਨ- ਅ, ਮਤਲਬ ਕਿ ਇਹਨੂੰ ਇਹਨੂੰ ਅਸੀਂ ਨਾਲ ਲੈ ਕੇ ਫਲਾਣੇ ਫਲਾਣੇ ਰੋਡ ਤੇ, ਟਿੱਬੀ ਸਾਹਿਬ ਰੋਡ ਤੇ ਅਸੀਂ ਜਾ ਕੇ ਐਂ ਕਰਕੇ ਸਮਾਨ ਲੈ ਕੇ ਆਏ। ਇਹ ਪੁਲਿਸ ਸਾਰੇ ਸਾ- ਪੁਲਿਸ ਦੇ ਸਾਹਮਣੇ ਸਾਰੀ ਸਟੇਟਮੈਂਟ ਇਹ ਮੰਨ ਰਹੇ ਨੇ।
ਮੁਕਤਸਰ ਦੇ ਵਿੱਚ ਨਸ਼ਾ ਖਤਮ ਨਹੀਂ ਗਾ। ਮੁਕਤਸਰ ਦੇ ਵਿੱਚ ਤਾਂ ਇਹ ਇਹਨਾਂ ਨੇ ਸਾਨੂੰ ਹੋਰ ਵੀ ਇੱਕ ਦੋ ਥਾਵਾਂ ਤੋਂ ਪਤਾ ਲੱਗਾ ਵੀ ਇਸੇ ਤਰ੍ਹਾਂ ਕਿਸੇ ਢੰਗ ਨਾਲ ਬੰਦੇ ਮਾਰ ਕੇ ਕਿਸੇ ਨੂੰ ਕਹਿੰਦੇ ਐਕਸੀਡੈਂਟ ਹੋ ਗਿਆ ਜਾਂ ਕਿਸੇ ਨੂੰ ਕਹਿੰਦੇ ਅਟੈਕ ਹੋ ਗਿਆ ਜਾਂ ਕਿਵੇਂ ਵੀ ਆ।